ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਗੋਲੀ ਚੱਲਦੀ ਗਈ। ਇਤਿਹਾਸਕ ਨਾਵਲ ਹੈ ਜਿਸ ਵਿੱਚ ਬੱਬਰਾਂ ਦੀ ਵਿਥਿਆ ਲਿਖੀ ਗਈ ਹੈ। ਇਹ ਬੱਬਰ ਜਿਨ੍ਹਾਂ ਨੇ ਅੰਗਰੇਜ਼ ਹਕੂਮਤ ਦੇ ਜ਼ੁਲਮਾਂ ਤੋਂ ਅਤੇ ਝੋਲੀ ਚੁੱਕਾਂ ਦੀਆਂ ਦੇਸ਼ ਵਿਰੋਧੀ ਕਾਰਵਾਈਆਂ ਤੋਂ ਤੰਗ ਆਣ ਕੇ ਇਹਨਾਂ ਨੂੰ ਸੋਧਣ ਵਾਸਤੇ ਉੱਨੀ ਸੌ ਬਾਈ ਵਿੱਚ ਕਮਰ ਕੱਸਾ ਕਰਕੇ ਆਪਣੀਆਂ ਅਮੋਲਕ ਜਾਨਾਂ ਦੀ ਬਾਜੀ ਲਾ ਦਿੱਤੀ। ਉਸ ਵੇਲੇ ਅੰਗਰੇਜ਼ ਦਾ ਰਾਜ ਦੁਪਹਿਰ ਦੇ ਸੂਰਜ ਵਾਂਗ ਸਿਖਰ 'ਤੇ ਸੀ ਅਤੇ ਉਸਦੇ ਤੇਜ਼ ਦਬਾਅ ਅੱਗੇ ਚਿੜੀ ਨਹੀਂ ਸੀ ਚੂਕ ਸਕਦੀ। ਇਹਨਾਂ ਦੇਸ਼ ਤੋਂ ਕੁਰਬਾਨ ਹੋਣ ਵਾਲੇ ਨਿਰਭੈ ਯੋਧਿਆਂ ਨੇ ਆਪਣੇ ਜਥੇ ਦਾ ਨਾਮ ਬੱਬਰ, ਵੱਡਾ ਬਲਵਾਨ ਸ਼ੇਰ ਰੱਖਿਆ ਅਤੇ ਜ਼ਾਲਮ ਹਕੂਮਤ ਨੂੰ ਇਹ ਦੱਸ ਦਿੱਤਾ ਕਿ ਜਿਹੜੇ ਤੁਹਾਡੇ ਅੱਗੇ ਚਿੜੀ ਨਹੀਂ ਚੂਕ ਸਕਦੀ, ਉੱਥੇ ਤੁਹਾਡੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਬੱਬਰ ਦਹਾੜੇਗਾ, ਜਿਸ ਦੀ ਗਰਜ ਨਾਲ ਸਭ ਗਿੱਦੜ ਅਤੇ ਲੂੰਬੜ ਆਪਣੇ ਘੁਰਨਿਆਂ ਵਿੱਚ ਜਾ ਵੜਨਗੇ। ਅੱਜ ਇਸ ਕਿਤਾਬ ਦਾ ਪਹਿਲਾ ਅਧਿਆਇ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਗੋਲੀ ਚੱਲਦੀ ਗਈ, ਬੱਬਰਾਂ ਦੀ ਵਿਥਿਆ ਇੱਕ। ਨਿਹਾਲੋ ਨੇ ਸੁੱਕੇ ਗੋਹੇ ਭੰਨ ਕੇ ਭੜੋਲੀ ਵਿੱਚ ਸੱਟੇ। ਗੁਆਂਢੀਆਂ ਦੇ ਘਰੋਂ ਅੱਗ ਲਿਆ ਕੇ ਗੋਹਿਆਂ 'ਤੇ ਰੱਖੀ। ਜਦੋਂ ਗੋਹੇ ਧੁਖ ਪਏ ਤਾਂ ਤੌੜੀ ਵਿੱਚ ਖੁੱਲ੍ਹਾ ਪਾਣੀ ਪਾ ਕੇ ਧੁਖਦੇ ਗੋਹਿਆਂ ਉੱਤੇ ਰੱਖ ਦਿੱਤਾ ਅਤੇ ਆਪ ਮਾਂਹ ਛੋਲਿਆਂ ਦੀ ਦਾਲ ਥਾਲੀ ਵਿੱਚ ਪਾ ਕੇ ਚੁਣਨ ਲੱਗ ਪਈ। ਘਰ ਦੀ ਦਲੀ ਹੋਈ ਛੋਲਿਆਂ ਦੀ ਦਾਲ ਸਾਫ਼ ਸੁਥਰੀ ਸੀ, ਮਾਂਹ ਵੀ ਛੱਟੇ ਫੂਕੇ ਸਨ, ਫਿਰ ਵੀ ਉਹ ਨਿਗਾਹ ਮਾਰ ਕੇ ਦਾਲ ਤੌੜੀ ਵਿੱਚ ਪਾਇਆ ਕਰਦੀ ਸੀ। ਪਾਣੀ ਤੱਤਾ ਹੋਇਆ ਤੇ ਦਾਲ ਤੌੜੀ ਵਿੱਚ ਪਾਈ। ਡਿਉਢੀ ਵਿੱਚ ਚਰਖਾ ਕੱਤ ਰਹੀ ਆਪਣੀ ਮਾਂ ਕੋਲ ਜਾ ਕੇ ਆਖਣ ਲੱਗੀ, ਮਾਂ, ਬੁੱਕ ਕੁ ਦਾਣੇ ਭੁਨਾ ਲਿਆਵਾਂ, ਭੱਠੀ ਅਜੇ ਤਪ ਪਈ ਹੋਊ। ਉਸ ਦੀ ਮਾਂ ਰਾਮ ਕੌਰ ਨੇ ਅੱਗੋਂ ਉੱਤਰ ਦਿੱਤਾ, ਪਰ ਤਗਲੇ ਦੇ ਤੰਦ ਪਾਉਣੋਂ ਨਾ ਰੁਕੀਂ, ਪਲ ਕੁ ਖਲੋ ਜਾ, ਮੈਂ ਜਾਊਂ ਭੱਠੀ ਤੇ, ਤੂੰ ਛੱਲੀਆਂ ਭੋਰ, ਇਹ ਤਿੰਨ ਚਾਰ ਪੂਣੀਆਂ ਰਹਿ ਗਈਆਂ ਨੇ, ਕੱਤ ਕੇ ਜਾਊਂਗੀ। ਰਾਮ ਕੌਰ ਅੱਧਖੜ ਉਮਰ ਦੀ ਇਸਤਰੀ ਸੀ, ਪਰ ਹੱਡ ਨਰੋਏ ਸਨ। ਖੱਦਰ ਦਾ ਕੁੜਤਾ ਤੇ ਕਾਲੇ ਰੰਗ ਦੀ ਖੱਦਰ ਦੀ ਉਸਦੇ ਤੇੜ ਸਲਵਾਰ ਸੀ। ਮਲਮਲ ਦਾ ਪਾਟਾ ਹੋਇਆ ਲੀੜਾ ਸਿਰ ਤੇ ਰੱਖੀ ਉਹ ਪੀੜ੍ਹੀ ਤੇ ਬੈਠੀ ਚਰਖਾ ਕੱਤ ਰਹੀ ਸੀ। ਸਿਰ ਦੇ ਵਾਲ ਅਣਵਾਹੇ ਤੇ ਖੁਸ਼ਕ ਸਨ। ਚਿਹਰੇ ਉੱਤੇ ਅਰੋਗਤਾ ਸੀ, ਪਰ ਸਮੇਂ ਅਤੇ ਕਠਿਨ ਮਿਹਨਤ ਨੇ ਚਿਹਰੇ ਦਾ ਰੰਗ ਕਣਕ ਵੰਨਾ ਕਰ ਦਿੱਤਾ ਸੀ। ਜਿਹੜਾ ਚਿਹਰਾ ਜਵਾਨੀ ਵਿੱਚ ਗੋਰਾ ਤੇ ਲਾਲ ਭਾ ਮਾਰਨ ਵਾਲਾ ਸੀ, ਉਹਦੀ ਦੇਹ ਨਰੋਈ ਤੇ ਰੰਗ ਠੀਕ ਹੋਣ ਦਾ ਕਾਰਨ ਸੀ ਕਿ ਜਵਾਨੀ ਵਿੱਚ ਦੁੱਖ ਕੋਈ ਨਹੀਂ ਸੀ ਲੱਗਾ। ਚਾਰ ਬੱਚੇ ਹੋਏ ਸਨ, ਜਿਨ੍ਹਾਂ ਵਿੱਚੋਂ ਦੋ ਜਿਉਂਦੇ ਸਨ, ਇੱਕ ਲੜਕਾ ਨਿਹਾਲ ਸਿੰਘ ਤੇ ਲੜਕੀ ਨਿਹਾਲੋ। ਉਸ ਦੀਆਂ ਅੱਖਾਂ ਦੇ ਤਾਰੇ ਦੋਵੇਂ ਬੱਚੇ ਸੁੰਦਰ ਤੇ ਅਰੋਗ ਸਨ।
ਉਸ ਦਾ ਆਖਾ ਮੰਨਣ ਵਾਲੇ ਸਨ। ਨਿਹਾਲੋ ਪੂਰੀ ਮੁਟਿਆਰ ਸੀ। ਉਮਰ ਦੇ ਸਤਾਰ੍ਹਵੇਂ ਸਾਲ ਵਿੱਚ ਉਸ ਨੇ ਪੈਰ ਰੱਖਿਆ ਸੀ। ਰੂਪ ਤੇ ਜਵਾਨੀ ਉਸ ਨੂੰ ਰਾਮ ਕੌਰ ਕੋਲੋਂ ਵਿਰਸੇ ਵਿੱਚ ਮਿਲੀ ਸੀ। ਪਿੰਡ ਦੇ ਰਿਵਾਜ ਅਤੇ ਪੈਸਿਆਂ ਦੀ ਥੋੜ ਕਾਰਨ ਭਾਵੇਂ ਉਸ ਨੇ ਲੁਧਿਆਣੇ ਦੇ ਲੀੜੇ ਪਾਏ ਸਨ, ਫਿਰ ਵੀ ਉਸ ਦਾ ਰੂਪ ਪ੍ਰਭਾਤ ਵਾਂਗ ਨਿੱਖਰਿਆ ਹੋਇਆ ਸੀ। ਅੱਖਾਂ ਵਿੱਚ ਚਮਕ, ਹੱਥਾਂ ਪੈਰਾਂ ਤੇ ਜਵਾਨੀ ਵਿੱਚ ਕਾਹਲ ਅਤੇ ਹਿਰਦੇ ਵਿੱਚ ਧੜਕਣ ਆ ਗਈ ਸੀ। ਜਵਾਨੀ ਦੇ ਸੁਪਨੇ ਅਤੇ ਸਹੇਲੀਆਂ ਨਾਲ ਗੀਤ ਗਾਉਂਦੀ ਨਹੀਂ ਸੀ ਥੱਕਦੀ। ਭਾਵੇਂ ਰਾਮ ਕੌਰ ਕਿੰਨਾ ਵੀ ਰੋਕਦੀ, ਫਿਰ ਵੀ ਉਹ ਖੁਸ਼ੀ ਦੇ ਪੈਂਦੇ ਗਿੱਧੇ ਵਿੱਚ ਜਾ ਸ਼ਾਮਲ ਹੁੰਦੀ। ਰਾਮ ਕੌਰ ਨੇ ਨਿਹਾਲੋ ਨੂੰ ਬਾਹਰ ਜਾਣ ਤੋਂ ਕਦੀ ਨਹੀਂ ਸੀ ਰੋਕਿਆ। ਨਾ ਹੀ ਕਿਸਾਨ ਦੀ ਬੇਟੀ ਘਰ ਵਿੱਚ ਬੈਠ ਸਕਦੀ ਹੈ, ਕਿਉਂਕਿ ਉਸ ਨੂੰ ਮਰਦਾਂ ਵਾਂਗ ਹੀ ਬਾਹਰ ਦੇ ਕੰਮ ਕਰਨੇ ਪੈਂਦੇ ਹਨ। ਡੰਗਰਾਂ ਨੂੰ ਛੱਡਣਾ, ਪਾਣੀ ਪਿਲਾਉਣਾ, ਬਾਹਰੋਂ ਪੱਠਾ ਦੱਥਾ ਘਰ ਨੂੰ ਲਿਆਉਣਾ ਆਦਿਕ ਧੰਦੇ ਅਮੋਘ ਹਨ। ਨਿਹਾਲੋ ਵੀ ਆਪਣੇ ਭਰਾ ਨਾਲ ਕੰਮਾਂ ਵਿੱਚ ਹੱਥ ਵਟਾਉਂਦੀ ਸੀ, ਇੱਕ ਛੋਟੇ ਭਰਾ ਦੀ ਤਰ੍ਹਾਂ। ਪਰ ਸੰਨ ਉੱਨੀ ਸੌ ਬਾਈ ਈਸਵੀ ਦੇ ਸਾਲ ਵਿੱਚ ਕੁਝ ਸਮੇਂ ਮਾੜੇ ਹੋ ਗਏ ਸਨ। ਰਿਆਸਤ ਕਪੂਰਥਲਾ ਵਿੱਚ ਚੋਰੀ, ਡਾਕੇ ਤੇ ਕਤਲਾਂ ਵਿੱਚ ਵਾਧਾ ਹੋ ਗਿਆ ਸੀ। ਪੁਲਿਸ ਚੋਰਾਂ, ਡਾਕੂਆਂ ਨਾਲੋਂ ਵੀ ਭੈੜੀ ਹੋ ਗਈ ਸੀ। ਉਹ ਲੋਕਾਂ ਨੂੰ ਦੁਖੀ ਕਰਦੀ ਤੇ ਕਿਸੇ ਨਾ ਕਿਸੇ ਬਹਾਨੇ ਲੋਕਾਂ ਦੀ ਨਿਰਾਦਰੀ ਕਰਦੀ ਸੀ। ਪੁਲਿਸ ਦੀ ਮਦਦ ਕਰਨ ਵਾਲੇ ਜ਼ੈਲਦਾਰ, ਨੰਬਰਦਾਰ ਤੇ ਚੌਕੀਦਾਰ ਵਿਗੜ ਗਏ ਸਨ। ਇੱਕ ਦੋ ਮਾੜੀਆਂ ਵਾਰਦਾਤਾਂ ਹੋਣ ਕਰਕੇ ਰਾਮ ਕੌਰ ਨੇ ਨਿਹਾਲੋ ਨੂੰ ਬਾਹਰ ਜਾਣੋਂ ਰੋਕ ਦਿੱਤਾ ਸੀ ਤੇ ਉਹ ਕਾਹਲੀ ਸੀ ਕਿ ਕੁੜੀ ਦੇ ਫੇਰੇ ਦੇ ਕੇ ਉਸ ਨੂੰ ਸਤਿਕਾਰ ਨਾਲ ਘਰੋਂ ਤੋਰ ਦੇਵੇ। ਨਿਹਾਲੋ ਮੰਗੀ ਤਾਂ ਹੋਈ ਸੀ, ਪਰ ਘਰ ਦੀ ਤੰਗੀ ਨੇ ਵਿਆਹ 'ਚ ਢਿੱਲ-ਮੱਠ ਪਾਈ ਹੋਈ ਸੀ। ਨਿਹਾਲੋ ਨੇ ਮਾਂ ਦਾ ਹੁਕਮ ਮੰਨਿਆ। ਮਕਈ ਦੀਆਂ ਛੱਲੀਆਂ ਛਾਨਣੀ ਵਿੱਚ ਭੋਰੀਆਂ ਤੇ ਪਿੱਤਲ ਦੀ ਛਾਨਣੀ ਵਿੱਚ ਪਾ ਕੇ ਮੁੜ ਮਾਂ ਕੋਲ ਆ ਗਈ। ਉਸ ਵੇਲੇ ਰਾਮ ਕੌਰ ਦੀਆਂ ਵੀ ਪੂਣੀਆਂ ਮੁੱਕ ਗਈਆਂ ਸਨ ਤੇ ਚਰਖਾ ਚੁੱਕ ਦਿੱਤਾ ਸੀ। "ਲੈ ਮਾਂ, ਗਿੱਲੀ ਆ ਮਕਈ, ਮੁਰਮੁਰੇ ਕਰਾਈਂ।" ਰਾਮ ਕੌਰ ਨੂੰ ਦਾਣੇ ਫੜਾਉਂਦੀ ਹੋਈ ਨਿਹਾਲੋ ਨੇ ਆਖਿਆ। "ਕੁੜੇ, ਮਕਈ ਤਾਂ ਬਹੁਤ ਐ।" ਇਹ ਸ਼ਬਦ ਅਜੇ ਰਾਮ ਕੌਰ ਦੀ ਜ਼ੁਬਾਨ ਵਿੱਚ ਹੀ ਸੀ, ਨਿਹਾਲ ਸਿੰਘ ਨੇ ਡਿਉਢੀ ਵਿੱਚ ਆ ਪੈਰ ਰੱਖਿਆ। ਉਹਦੇ ਤੇੜ ਦੀ ਚਾਦਰ ਕੁਲੰਜੀ ਹੋਈ ਸੀ, ਹੱਥ ਵਿੱਚ ਸੰਮ ਵਾਲੀ ਡਾਂਗ ਸੀ, ਸਿਰ ਦੀ ਪੱਗ ਢਿੱਲੀ ਸੀ, ਸਾਹ ਚੜ੍ਹਿਆ ਹੋਇਆ ਤੇ ਮੂੰਹ ਲਾਲ ਹੋਇਆ ਸੀ। ਉਸ ਨੂੰ ਗੱਲ ਨਾ ਔੜੀ, ਸਿਰਫ਼ ਇਹੋ ਮੂੰਹੋਂ ਨਿਕਲਿਆ, "ਮਾਂ, ਉਰੇ ਹੋ।" ਰਾਮ ਕੌਰ ਨੇ ਜੀਵਨ ਦੇ ਕਈ ਉਤਰਾਅ-ਚੜ੍ਹਾਅ ਵੇਖੇ ਸਨ, ਫਿਰ ਵੀ ਪੁੱਤਰ ਦੀ ਬਦਲੀ ਹਾਲਤ ਦੇਖ ਕੇ ਕੁਝ ਘਬਰਾਈ। ਨਿਹਾਲੋ ਦੀਆਂ ਤਾਂ ਅੱਖੀਆਂ ਹੀ ਅੱਡੀਆਂ ਰਹਿ ਗਈਆਂ ਤੇ ਉਸ ਦਾ ਦਿਲ ਧੜਕਣ ਲੱਗ ਪਿਆ। ਉਹ ਬੋਲੀ, "ਕੀ ਹੋਇਆ ਵੇ ਨਿਹਾਲਿਆ, ਕੀ ਹੋਇਆ?" ਰਾਮ ਕੌਰ ਨੇ ਵੀ ਪੁੱਛਿਆ। ਪਰ ਨਿਹਾਲ ਸਿੰਘ ਉਹਨਾਂ ਕੋਲ ਨਾ ਖਲੋਤਾ। ਉਹ ਅੱਗੇ ਘਰ ਦੇ ਕੋਠਿਆਂ ਵੱਲ ਚਲਾ ਗਿਆ। ਚੌਂਤਰੇ ਦੇ ਕੋਲ ਜਾ ਕੇ ਚੜ੍ਹੇ ਸਾਹ ਅਟਕ-ਅਟਕ ਕੇ, ਪਰ ਕਾਹਲੀ ਅਤੇ ਕੁਝ ਹੌਲੀ ਉਹ ਆਖਣ ਲੱਗਾ, "ਜ਼ੈਲਦਾਰ ਬਿਸ਼ਨ ਸਿਹੁੰ ਮਾਰ ਦਿੱਤਾ।" "ਕਿਸ?" ਰਾਮ ਕੌਰ ਨੇ ਪੁੱਛਿਆ। ਨਿਹਾਲੋ ਘਬਰਾ ਗਈ। ਉਹ ਆਪਣੇ ਵੀਰ ਵੱਲ ਦੇਖਦੀ ਰਹੀ ਅਤੇ ਅੱਗੇ ਕੀ ਹੋਇਆ ਜਾਣਨ ਲਈ ਕਾਹਲੀ ਹੋਈ।
ਕੋਈ ਓਪਰੇ ਸਨ ਘੋੜੀਆਂ ਉੱਤੇ, ਮੂੰਹ ਬੰਨ੍ਹੇ ਹੋਏ ਸਨ। ਜ਼ੈਲਦਾਰ ਖੂਹ ਤੋਂ ਪਿੰਡ ਨੂੰ ਆਉਣ ਲੱਗਾ ਸੀ। ਉਹ ਪਿੱਛੋਂ ਆਏ, ਉਹਨਾਂ ਕੋਲ ਬੰਦੂਕਾਂ ਸਨ। ਜ਼ੈਲਦਾਰ ਭੱਜਣ ਲੱਗਾ ਤਾਂ ਭੱਜਣ ਨਹੀਂ ਦਿੱਤਾ। ਹਲ ਵਾਹੁੰਦਿਆਂ ਬਾਪੂ ਨੇ ਗੋਲੀ ਦਾ ਖੜਕਾ ਸੁਣਿਆ, ਅਸੀਂ ਨੱਸ ਗਏ। ਸਵਾਰ ਜ਼ੈਲਦਾਰ ਨੂੰ ਮਾਰ ਕੇ ਨੱਸ ਗਏ। ਕੁੱਲਾ ਤੇਲੀ ਨਾਲ ਸੀ, ਉਸ ਨੂੰ ਕੁਝ ਨਹੀਂ ਆਖਿਆ, ਉਹ ਪਿੰਡ ਨੂੰ ਭੱਜ ਆਇਆ। ਕਿੰਨੇ ਬੰਦੇ ਸਨ? ਨਿਹਾਲੋ ਬੋਲੀ। ਚਾਰ ਕੁ ਹੋਣਗੇ, ਗਿਣੇ ਨਹੀਂ, ਮਾਂ। ਨਿਹਾਲ ਸਿੰਘ ਨੇ ਰਾਮ ਕੌਰ ਵੱਲ ਦੇਖ ਕੇ ਆਖਿਆ, ਬਾਪੂ ਆਖਦਾ ਆਪਣੀ ਮਾਂ ਤੇ ਭੈਣ ਨੂੰ ਨਾਲ ਲੈ ਕੇ ਹੁਣੇ ਮਾਸੀ ਦੇ ਪਿੰਡ ਚਲੇ ਜਾਓ। ਪੁਲਿਸ ਦੀ ਧਾੜ ਆਏਗੀ ਤਾਂ ਪਤਾ ਨਹੀਂ ਕੀ ਕਰੇਗੀ। ਵੇ ਘਰ? ਬਾਪੂ ਹੁਣੇ ਆ ਜਾਂਦਾ, ਛੇਤੀ ਕਰੋ, ਉਹ ਡੰਗਰ ਘਰ ਨੂੰ ਲਈ ਆਉਂਦਾ ਏ। ਆ ਲੈਣ ਦੇ ਸੂ, ਤੁਸੀਂ ਤਿਆਰ ਤਾਂ ਹੋਵੋ, ਦਿਨ ਬੜਾ ਏ, ਪੈਂਡਾ ਵੀ ਤਾਂ ਦੋ ਢਾਈ ਕੋਹ ਐ। ਉਸ ਵੇਲੇ ਰਾਮ ਕੌਰ ਕੋਠੇ 'ਤੇ ਚੜ੍ਹ ਗਈ। ਕੋਠੇ ਉੱਤੇ ਚੜ੍ਹ ਕੇ ਉਸਨੇ ਜ਼ੈਲਦਾਰ ਦੇ ਉੱਚੇ ਤੇ ਪੱਕੇ ਚੁਬਾਰਿਆਂ ਵੱਲ ਵੇਖਿਆ ਤੇ ਸਾਹ ਘੁੱਟ ਕੇ ਵਿੜਕ ਲਈ ਕਿ ਉਹਨਾਂ ਨੂੰ ਪਤਾ ਹੈ ਕਿ ਨਹੀਂ, ਪਰ ਉੱਧਰੋਂ ਕਿਸੇ ਦੇ ਰੋਣ ਪਿੱਟਣ ਦੀ ਆਵਾਜ਼ ਨਾ ਆਈ। ਸਧਾਰਨ ਚੁੱਪ ਸੀ। ਸਾਰਾ ਪਿੰਡ ਹੀ ਚੁੱਪ ਬੈਠਾ ਸੀ, ਜਿਵੇਂ ਕਿ ਇੱਕਦਮ ਚੁੱਪ ਵੱਟ ਕੇ ਸਾਰੇ ਪਿੰਡ ਨੇ ਹੀ ਧਾਹੀਂ ਮਾਰ ਉੱਠਣਾ ਸੀ। ਮਾਂ ਹੇਠਾਂ ਆ, ਉੱਪਰ ਕਿੱਧਰ ਚੜ੍ਹੀ ਗਈ ਏਂ? ਨਿਹਾਲ ਸਿੰਘ ਕੁਝ ਖਿੱਝ ਕੇ ਬੋਲਿਆ। ਨਿਹਾਲੋ ਕੁਝ ਘਬਰਾ ਗਈ। ਉਸ ਦੇ ਮੱਥੇ ਉੱਤੇ ਤਰੇਲੀ ਆ ਗਈ ਤੇ ਡਰ ਨਾਲ ਲੱਤਾਂ ਕੰਬਣ ਲੱਗ ਪਈਆਂ। ਉਸ ਨੂੰ ਇੱਕ ਸਾਲ ਪਹਿਲੇ ਬੀਤੀ ਘਟਨਾ ਚੇਤੇ ਆਈ ਕਿ ਕਿਵੇਂ ਇੱਕ ਡਾਕੂ ਦੇ ਮਰਨ 'ਤੇ ਪਿੰਡ ਵਿੱਚ ਪੁਲਿਸ ਆਈ ਸੀ ਤੇ ਪੁਲਿਸ ਵਾਲਿਆਂ ਨੇ ਪਿੰਡ ਵਿੱਚ ਆਪਣਾ ਰਾਜ ਹੀ ਕਾਇਮ ਕਰ ਲਿਆ ਸੀ। ਦਸ ਦਿਨ ਪੁਲਿਸ ਰਹੀ, ਕਿਸੇ ਨੂੰ ਕੁੱਟਿਆ, ਕਿਸੇ ਕੋਲੋਂ ਘਿਓ ਲਿਆ, ਮੁਰਗੇ ਲਏ ਤੇ ਕਿਸੇ ਨੂੰ ਐਵੇਂ ਆਖ ਕੇ ਕਿ ਉਹ ਡਾਕੂਆਂ ਦਾ ਮਿੱਤਰ ਸੀ, ਰੁਪਏ ਝਾੜੇ ਸਨ। ਇੱਕ ਦੋ ਮੁਟਿਆਰਾਂ ਦੀ ਨਿਰਾਦਰੀ ਵੀ ਕੀਤੀ ਸੀ। ਪੁਲਿਸ ਦੀ ਲਾਲ ਪੱਗ ਕੋਲੋਂ ਲੋਕ ਉਸੇ ਤਰ੍ਹਾਂ ਡਰਦੇ ਸਨ, ਜਿਵੇਂ ਕੋਈ ਨੇਕ ਤੇ ਭਗਤ ਜਮਾਂ ਕੋਲੋਂ ਡਰਦਾ ਹੈ। ਉੱਨੀ ਸੌ ਬਾਈ ਵਿੱਚ ਅੰਗਰੇਜ਼ੀ ਰਾਜ ਦੀ ਪੁਲਿਸ ਵੀ ਬੜੀ ਭੈੜੀ ਸੀ ਤੇ ਰਿਆਸਤਾਂ ਵਿੱਚ ਤਾਂ ਵੈਸੇ ਹੀ ਅੰਨ੍ਹੀ ਮੱਚੀ ਹੋਈ ਸੀ। ਦੇਸ਼ ਵਿੱਚ ਕਾਂਗਰਸ ਦੀ ਚਲਾਈ ਹੋਈ ਸੁਤੰਤਰਤਾ ਦੀ ਲਹਿਰ ਜ਼ੋਰਾਂ 'ਤੇ ਚੱਲ ਰਹੀ ਸੀ। ਸਰਕਾਰ ਹਿੰਦ ਤੇ ਰਿਆਸਤਾਂ ਦੇ ਰਾਜਿਆਂ ਨੇ ਸੁਤੰਤਰਤਾ ਦੀ ਲਹਿਰ ਨੂੰ ਦਬਾਉਣ ਵਾਸਤੇ ਪੁਲਿਸ ਨੂੰ ਖੁੱਲ੍ਹੇ ਅਧਿਕਾਰ ਦੇ ਛੱਡੇ ਸਨ। ਪੁਲਿਸ ਮਨ ਆਈਆਂ ਕਰਦੀ ਸੀ। ਜ਼ੈਲਦਾਰ ਬਿਸ਼ਨ ਸਿੰਘ ਰਾਣੀਪੁਰ ਰਿਆਸਤ ਕਪੂਰਥਲਾ ਦਾ ਇੱਕ ਵੱਡਾ ਝੋਲੀ ਚੁੱਕ ਸੀ। ਉਹ ਰਾਤ ਦਿਨੇ ਦੇਸ਼ ਭਗਤਾਂ ਨੂੰ ਫੜਾਉਂਦਾ, ਲੋਕਾਂ ਦੇ ਝੂਠੇ ਮੁਕੱਦਮੇ ਬਣਵਾਉਂਦਾ ਤੇ ਸ਼ਰਾਬੀ ਕਬਾਬੀ ਸੀ। ਉਹ ਆਖਿਆ ਕਰਦਾ ਸੀ, ਸਾਰੀ ਜੈਲ ਵਿੱਚ ਮੇਰਾ ਰਾਜ ਹੈ। ਉਸ ਦੇ ਕਤਲ ਉੱਤੇ ਭਲਾ ਪਿੰਡ ਉੱਤੇ ਕਿਉਂ ਨਾ ਸਖ਼ਤੀ ਹੋਏਗੀ? ਨਿਹਾਲ ਸਿੰਘ ਤੇ ਨਿਹਾਲੋ ਦੇ ਪਿਤਾ ਸੋਹਣ ਸਿੰਘ ਨੇ ਐਸਾ ਖਿਆਲ ਕਰਕੇ ਹੀ ਤਾਂ ਨਿਹਾਲ ਸਿੰਘ ਨੂੰ ਖੇਤਾਂ ਵਿੱਚੋਂ ਘਰਾਂ ਨੂੰ ਨਸਾਇਆ ਸੀ ਕਿ ਉਹ ਪੁਲਿਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਖਿਸਕ ਜਾਏ। ਰਾਮ ਕੌਰ ਕੋਠੇ ਤੋਂ ਹੇਠਾਂ ਉਤਰੀ। ਉਸ ਨੇ ਨਿਹਾਲ ਸਿੰਘ ਨੂੰ ਕਿਹਾ, ਪੁੱਤ, ਤੁਸੀਂ ਦੋਵੇਂ ਚੱਲੋ। ਸਾਰਿਆਂ ਦਾ ਇਕੱਠਿਆਂ ਘਰੋਂ ਨਿਕਲਣਾ ਠੀਕ ਨਹੀਂ।
ਤੂੰ ਚੱਲ ਮੜ੍ਹੀਆਂ ਵਾਲੇ ਛੱਪੜ ਨੂੰ। ਨਿਹਾਲੋ ਹੇਠਲੀ ਗਲੀ ਉੱਥੇ ਪੁੱਜ ਜਾਂਦੀ ਆ। ਮੈਂ ਵੀ ਪਿੱਛੇ ਆ ਜਾਵਾਂਗੀ। ਮੈਨੂੰ ਕੀ ਡਰ, ਨਾਲੇ ਘਰ ਦਾ ਵੀ ਤਾਂ ਖ਼ਿਆਲ ਰੱਖਣਾ ਹੋਇਆ। ਚੰਗਾ, ਇਸ ਨੂੰ ਮਗਰੋਂ ਭੇਜ ਦੇ। ਇਹ ਆਖ ਕੇ ਅਤੇ ਡਾਂਗ ਹੱਥ ਵਿੱਚ ਲੈ ਕੇ ਗੱਭਰੂ ਨਿਹਾਲ ਸਿੰਘ ਘਰੋਂ ਬਾਹਰ ਹੋ ਗਿਆ। ਨਿਹਾਲੋ ਜੁੱਤੀ ਪਾਉਣ ਲੱਗੀ। ਗੱਭਰੂ ਨਿਹਾਲ ਸਿੰਘ ਪਿੰਡੋਂ ਬਾਹਰ ਮੜ੍ਹੀਆਂ ਵਾਲੇ ਛੱਪੜ ਉੱਤੇ ਜਾ ਪੁੱਜਾ। ਉਸ ਦੇ ਅੱਪੜਨ ਦੇ ਕੋਈ ਦਸ ਪੰਦਰਾਂ ਮਿੰਟਾਂ ਪਿੱਛੋਂ ਨਿਹਾਲੋ ਵੀ ਅੱਪੜ ਗਈ। ਉਸ ਦੇ ਕੋਲ ਇੱਕ ਗਠੜੀ ਸੀ। ਉਦਾਲੇ ਉਹੀ ਲੀੜੇ ਸਨ, ਜਿਹੜੇ ਪਹਿਲਾਂ ਘਰ ਪਾਏ ਹੋਏ ਸਨ। ਗਠੜੀ ਵੱਲ ਵੇਖ ਕੇ ਨਿਹਾਲ ਸਿੰਘ ਨੇ ਪੁੱਛਿਆ, "ਇਹ ਕੀ ਬੰਨ੍ਹ ਲਿਆਈ ਆਂ?" "ਮੇਰੇ ਲੀੜੇ ਨੇ, ਨਾਲੇ ਮਾਂ ਨੇ ਟੂਮਾਂ ਤੇ ਦਿੱਤੀਆਂ ਨੇ, ਆਖਦੀ ਹੈ ਮਾਸੀ ਕੋਲ ਰੱਖੀਂ। ਨਾਲ ਆਖਿਆ ਸੂ ਕਿ ਉੱਥੇ ਖ਼ਬਰੇ ਮਹੀਨਾ ਹੀ ਰਹਿਣਾ ਪਏ। ਚੱਲ ਤੁਰ, ਰੌਲਾ ਪੈ ਗਿਆ ਸੁਣ।" ਦੋਹਾਂ ਨੇ ਪਿੰਡ ਵੱਲ ਵੇਖਿਆ। ਪਿੰਡ ਵਿੱਚ ਰੌਲਾ ਪੈ ਗਿਆ। ਘੁੱਲੇ ਤੇਲੀ ਨੇ ਸ਼ਾਇਦ ਦੱਸ ਦਿੱਤਾ। ਜ਼ੈਲਦਾਰਾਂ ਦੇ ਚੁਬਾਰੇ ਵਿੱਚੋਂ ਚੀਕਾਂ ਉੱਠੀਆਂ। ਉਹ ਮੜ੍ਹੀਆਂ ਵਾਲੇ ਛੱਪੜ ਦੇ ਨੇੜੇ ਸੀ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਕੱਲ੍ਹ ਨੂੰ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਅੱਜ ਲਈ ਇੰਨੀ ਹੀ ਇਤਿਹਾਸ ਪ੍ਰਵਾਨ ਕਰਨਾ। ਪੜ੍ਹਦਿਆਂ ਸੁਣਦਿਆਂ ਸੁਣਾਇਆ ਹੋਈਆਂ ਗਲਤੀਆਂ ਦੀ ਮਾਫੀ। ਅੱਗੇ ਤੋਂ ਵਾਹਿਗੁਰੂ ਸੁਮੱਤ ਬਖਸ਼ੇ, ਸਹੀ ਇਤਿਹਾਸ ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।